ਬਾਹਰ ਸੜਕ ਤੇ ਚੱਲ ਜਾਓ, ਸਾਰੀ ਗਰਾਊਂਡ ਖਾਲੀ ਕਰਨ ਦਾ ਹੁਕਮ ਹੋਇਆ ਜੀ। ਸਾਰੀ ਗਰਾਊਂਡ ਖਾਲੀ ਕਰ ਜਾਓ। ਜਿਸ ਵੀ ਪਿੰਡ ਨੂੰ ਆਵਾਜ਼ ਵੱਜੇਗੀ, ਉਸ ਪਿੰਡ ਦੇ ਹੀ ਮੈਂਬਰ ਸਾਹਿਬਾਨ ਅੰਦਰ ਆਉਣਗੇ ਕਾਗਜ਼ ਦਾਖਲ ਕਰਾਉਣ ਵਾਸਤੇ। ਸਾਰਿਆਂ ਨੂੰ ਬੇਨਤੀ ਆ ਕਿ ਗਰਾਊਂਡ ਸਾਰੀ ਖਾਲੀ ਕਰਕੇ ਬਾਹਰ ਸੜਕ ਤੇ ਚਲੇ ਜਾਓ ਜੀ। ਫਿਰ ਅਪੀਲ ਆ, ਸਾਰੀ ਗਰਾਊਂਡ ਖਾਲੀ ਕਰਕੇ ਬਾਹਰ ਚਲੇ ਜਾਓ। ਜਿਸ ਵੀ ਪਿੰਡ ਨੂੰ ਆਵਾਜ਼ ਵੱਜੇਗੀ, ਉਸ ਪਿੰਡ ਦੇ ਕਾਗਜ਼ ਦਾਖਲ ਕਰਨ ਵਾਸਤੇ ਅੰਦਰ ਆਉਣਗੇ। ਉਸ ਤੋਂ ਇਲਾਵਾ ਕੋਈ ਵੀ ਜਿਹੜੇ ਆ, ਉਹ ਸਾਰੇ ਬਾਹਰ ਚੱਲ ਜਾਓ ਜੀ। ਗਰਾਊਂਡ ਸਾਰੀ ਖਾਲੀ ਕਰਨ ਦਾ ਹੁਕਮ ਹੋਇਆ ਹੈ। ਬਾਹਰ ਚਲੋ, ਗਰਾਊਂਡ ਖਾਲੀ ਕਰ ਦਿਓ। ਚਲੋ ਜੀ, ਸਾਰੇ ਸਾਰੇ ਚਲੋ ਮੇਰੇ ਵੀਰ ਬਾਹਰ। ਜਿਨ੍ਹਾਂ ਨੇ ਕਾਗਜ਼ ਵੀ ਦਾਖਲ ਕਰਨੇ ਆ, ਉਹ ਵੀ ਸਾਰੇ ਬਾਹਰ ਚੱਲ ਜਾਓ। ਪਿੰਡ ਵਾਈਜ਼ ਬੁਲਾਇਆ ਜਾਏਗਾ, ਜਿਨ੍ਹਾਂ ਨੂੰ ਆਵਾਜ਼ ਵੱਜੇਗੀ ਉਹ ਪਿੰਡ ਦੇ ਅੰਦਰ ਆਉਣਗੇ। ਸਾਰੇ ਗਰਾਊਂਡ ਖਾਲੀ ਕਰਕੇ ਬਾਹਰ ਚਲੇ ਜਾਓ ਜੀ।
ਆਖਰੀ ਦਿਨ ਹੈਗਾ ਹੀ ਹੈ ਤੇ ਮੌਕੇ ਨੂੰ ਦੇਖਦੇ ਹੋਏ ਵੱਧ ਤੋਂ ਵੱਧ ਜਿਹੜੀ ਪੁਲਿਸ ਫੋਰਸ, ਜਿਹੜੇ ਸਾਡੇ 8 ਜਿਹੜੇ ਜ਼ਿਲ੍ਹੇ 'ਚ ਨੋਮੀਨੇਸ਼ਨ ਸੈਂਟਰ ਹੈ, ਵੱਧ ਤੋਂ ਵੱਧ ਫੋਰਸ ਲਗਾਈ ਗਈ ਹੈ। ਅਨਾਉਂਸਮੈਂਟਸ ਰੈਗੂਲਰਲੀ ਅਸੀਂ ਕਰ ਰਹੇ ਹਾਂ। ਲੋਕਾਂ ਦੇ ਸਹਿਯੋਗ ਨਾਲ ਆਪਾਂ ਜਿਹੜਾ ਇਹਨੂੰ ਵਧੀਆ ਤਰੀਕੇ ਨਾਲ ਕਰਾਵਾਂਗੇ। ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜਿਨ੍ਹਾਂ ਨੇ ਆਪਣੇ ਨੋਮੀਨੇਸ਼ਨ ਪੇਪਰ ਭਰਨੇ ਹੈ, ਉਹ ਲਾਈਨ ਸਿਰ ਲਾਈਨ 'ਚ ਇੱਕ ਲੜੀਵਾਰ ਜਿਹੜਾ ਨੋਮੀਨੇਸ਼ਨ ਲੈ ਕੇ ਆਪਣਾ ਆਈ ਜਾਣ ਤੇ ਨੋਮੀਨੇਸ਼ਨ ਫਾਈਲ ਕਰਨ ਤੋਂ ਬਾਅਦ ਸਿੱਧਾ ਘਰ ਜਾਣ। ਇੱਥੇ ਅਨਨੈਸੈਸਰੀਲੀ ਖੜ੍ਹੇ ਹੋਣ ਦੀ ਲੋੜ ਨਹੀਂ ਹੈਗੀ ਹੈ। ਬਾਕੀ ਕਿਸੇ ਨੂੰ ਵੀ ਕਿਸੇ ਤਰੀਕੇ ਦੀ ਕੋਈ ਮੁਸ਼ਕਿਲ ਆਉਂਦੀ ਹੈ, ਆਪਣੇ ਨਜ਼ਦੀਕੀ ਪੁਲਿਸ ਅਫਸਰ ਨਾਲ ਤਾਲਮੇਲ ਕਰ ਸਕਦਾ ਹੈ।
ਸਰ, ਕਈ ਤਰ੍ਹਾਂ ਅਫਵਾਹਾਂ ਆਈ ਹੈ, ਲੋਕਾਂ ਨੂੰ ਬਚਣ ਦੀ ਅਪੀਲ ਕੀ ਕੀਤੀ ਜਾ ਰਹੀ ਹੈ?
ਨਹੀਂ, ਬਿਲਕੁਲ, ਉਹ ਅਸੀਂ ਸੋਸ਼ਲ ਮੀਡੀਆ ਵੀ ਮੋਨੀਟਰ ਰੈਗੂਲਰਲੀ ਕਰ ਰਹੇ ਹਾਂ ਤੇ ਆਪਣੇ ਵੱਲੋਂ ਵੀ ਅਸੀਂ ਰੈਗੂਲਰ ਜਿਹੜਾ ਸਿਚੁਏਸ਼ਨ ਮੋਨੀਟਰ ਕਰਦੇ ਰਵਾਂਗੇ। ਕਿਸੇ ਤਰੀਕੇ ਦੀ ਜਿਹੜੀ ਅਫਵਾਹ ਹੋਈ, ਉਹ 'ਤੇ ਸਖਤੀ ਨਾਲ ਅਸੀਂ ਜਿਹੜਾ ਉਹ 'ਤੇ ਐਕਸ਼ਨ ਲਵਾਂਗੇ।
ਸਰ, ਕਿੰਨੇ ਕੁ ਮੁਲਾਜ਼ਮ ਅੱਜ ਡਿਊਟੀ ਦੇ ਰਹੇ ਸਰ?
ਅਸੀਂ ਵੱਧ ਤੋਂ ਵੱਧ ਜਿਹੜੀ ਪੁਲਿਸ ਫੋਰਸ ਹੈਗੀ ਹੈ, ਅਸੀਂ ਅੱਜ ਇਸ ਡਿਊਟੀ ਦੇ ਵਿੱਚ ਲਗਾਈ ਹੈਗੀ ਹੈ।
ਹੈਗੀ ਆ ਪੰਚਾਇਤੀ ਚੋਣਾਂ ਦੀ, ਅੱਜ ਲਾਸਟ ਦਿਨ ਹੈ 4 ਤਰੀਕ। ਇਹ ਤੋਂ ਪਹਿਲਾਂ 2 ਦਿਨ ਛੁੱਟੀਆਂ ਰਹੀਆਂ ਤੇ ਪੇਪਰ ਤਿਆਰ ਕਰਦਿਆਂ ਲੋਕ ਕਾਫੀ ਟਾਈਮ ਲੱਗ ਗਿਆ ਲੋਕਾਂ ਨੂੰ। ਤੇ ਅੱਜ ਇਹ ਸਾਰੇ ਆਪੋ ਆਪਣੇ ਨੋਮੀਨੇਸ਼ਨ ਫਾਰਮ ਭਰਨ ਵਾਸਤੇ ਆਏ ਆ, ਮੈਂਬਰ ਸਾਹਿਬਾਨਾਂ ਦੇ, ਸਰਪੰਚ ਸਾਹਿਬਾਨਾਂ ਦੇ ਪਿੰਡਾਂ ਦੇ ਵਿੱਚੋਂ।
ਤੁਸੀਂ ਕਿਹੜੇ ਪਿੰਡ ਤੋਂ ਆਏ ਜੀ?
ਸ਼ੇਖ ਪਿੰਡ ਤੋਂ ਅਸੀਂ ਆਪਣੀ ਸਾਰੀ ਟੀਮ ਦੇ ਨਾਲ ਇੱਥੇ ਪਹੁੰਚੇ ਹਾਂ।
ਇਹ ਅੱਜ ਆਖਰੀ ਦਿਨ ਹੋਣ ਕਰਕੇ ਜਿਹੜਾ ਵਾਹਵਾ ਭੀੜ ਲੱਗੀ ਹੈ।
ਬਿਲਕੁਲ ਜੀ, ਅੱਜ 4 ਤਰੀਕ ਆਖਰੀ ਦਿਨ ਆ ਤੇ ਲੋਕ ਸਵੇਰ ਤੋਂ 6 ਵਜੇ ਤੋਂ ਆਣ ਕੇ ਬੈਠੇ ਆ। ਹਾਂਜੀ।
ਅਸੀਂ ਭੂਰੇ ਗਿੱਲ ਤੋਂ ਆਏ ਜੀ ਕਾਗਜ਼ ਭਰਨ ਵਾਸਤੇ। ਜਿਹੜੀ ਚੋਣ ਹੋ ਜਾ ਰਹੀ ਹੈ ਪੰਚਾਇਤੀ, ਸਰਪੰਚਾਂ ਦੇ, ਪੰਚਾਂ ਦੇ, ਉਹਦੇ ਆ ਜੀ ਕਾਗਜ਼ ਲੈ ਕੇ ਆਏ ਹਾਂ, ਸੰਗਤ ਨਾਲ ਕਾਗਜ਼ ਭਰਨ ਪਹੁੰਚੇ ਹਾਂ ਜੀ।
ਇਹ ਸਾਰੇ ਕਾਗਜ਼ ਭਰਨ ਵਾਲੇ ਜਿੰਨੇ ਮਾਹੌਲ ਆ?
ਹਾਂਜੀ, ਜਿੰਨੀ ਸੰਗਤ ਖਲੋਤੀ ਹੈ ਜੀ, ਇਹ ਸਾਰੇ ਕਾਗਜ਼ ਲੈ ਕੇ ਆਏ ਆ, ਨਾਲ ਉਹਨਾਂ ਦੇ ਸਮਰਥਕ ਆਏ ਆ, ਨਾਲ ਕੈਂਡੀਡੇਟ ਪਹੁੰਚੇ ਆ ਜੀ। ਜਿਹੜੇ ਸਰਪੰਚ ਪੰਚ ਨੇ, ਉਹ ਸਾਰੇ ਇੱਥੇ ਕਾਗਜ਼ ਭਰਨ ਵਾਸਤੇ ਪਹੁੰਚੇ ਆ ਜੀ।
ਕਿਹੜੇ ਹਲਕੇ ਦੀ ਉਹ ਜਿਹੜੀ VOTING ਇੱਥੇ ਕਾਗਜ਼ ਭਰਨ ਵਾਸਤੇ ਆਏ?
ਇਹ ਜ਼ਿਆਦਾ ਹਲਕਾ ਖਡੂਰ ਸਾਹਿਬ ਤੇ ਤਰਨਤਾਰਨ ਵੀ ਹੈਗਾ ਜੀ, ਹਲਕਾ ਮਿਕਸ ਹੈ ਜੀ। ਲਗਭਗ ਇਹ 10 11 ਖਿੜਕੀਆਂ ਹੈਗੀਆਂ ਜੀ, ਜਿਨ੍ਹਾਂ ਤੇ ਫਾਰਮ ਲਏ ਜਾਣਗੇ।